ਜਿਸ ਜੰਮੀ ਧੀ ਉਹ ਮਾਂ ਸੁਲੱਖਣੀ, ਧੀਆਂ ਤਾਂ ਹੁੰਦੀਆਂ ਘਰ ਦੀਆਂ ਨੀਹਾਂ। ਪੁੱਤ ਵੰਡਾਉਣ ਜ਼ਮੀਨਾਂ, ਧੀਆਂ ਬਾਪੂ ਨਾਲ ਹੱਥ ਵੰਡਾਉਂਦੀਆਂ ਨੇ। ਇਸ ਤਰ੍ਹਾਂ ਦੇ ਕਿੰਨੇ ਹੀ ਅਲੰਕਾਰ ਧੀਆਂ ਨਾਲ ਲਾਏ ਜਾਂਦੇ ਹਨ। ਇਹ ਸੱਚ ਵੀ ਹੈ, ਧੀਆਂ ਸਹੁਰੇ ਤੁਰ ਜਾਣ ਤੋਂ ਬਾਅਦ ਵੀ ਹਮੇਸ਼ਾ ਰੱਬ ਅੱਗੇ ਅਰਦਾਸ ਕਰਦੀਆਂ ਰਹਿੰਦੀਆਂ, ਪੇਕੇ ਪਾਸਿਓਂ ਠੰਡੀਆਂ ਹਵਾਵਾਂ ਆਉਂਦੀਆਂ ਰਹਿਣ। ਪੰਜਾਬ ਦੀ MLA ਨਰਿੰਦਰ ਕੌਰ ਭਰਾਜ ਪੁੱਤਾਂ ਵਰਗੀ ਧੀ ਹਮੇਸ਼ਾ ਹੀ ਆਪਣੇ ਪਿਤਾ ਦੇ ਨਾਲ ਖੇਤਾਂ ਵਿੱਚ ਹੱਥ ਵੰਡਾਉਂਦੇ ਨਜ਼ਰ ਆਉਂਦੇ ਰਹਿੰਦੇ ਹਨ।
ਤੁਸੀਂ ਬਣੇ ਰਹੋ ਹਰ ਤਾਜ਼ਾ ਅਪਡੇਟ ਦੇ ਲਈ On Sky TV ਦੇ ਨਾਲ।